ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਕਾਲੀ ਦਲ ਵਾਰਸ ਪੰਜਾਬ ਦੇ ਪਾਰਟੀ ਤੋਂ ਸਮੁੱਚੀਆਂ ਪੰਜਾਬ ਦੀਆਂ ਰਵਾਇਤੀ ਪਾਰਟੀਆਂ, ਉਹਨਾਂ ਦੇ ਆਗੂ, ਉਹਨਾਂ ਦੇ ਸਰਪੰਚ ਬੁਖਲਾਹਟ 'ਚ ਆ ਗਏ ਨੇ ਔਰ ਤਰਨਤਾਰਨ ਦੀ ਜਿਮਨੀ ਚੋਣ ਨੂੰ ਲੈ ਕੇ ਇਹ ਬੁਖਲਾਹਟ ਰਵਾਇਤੀ ਸਿਆਸੀ ਪਾਰਟੀਆਂ ਦੀ ਰੋਜ਼ ਦਿਨ ਬ ਦਿਨ ਵੱਧਦੀ ਜਾ ਰਹੀ ਹੈ। ਔਰ ਇੱਕ ਸਾਡਾ ਨੌਜਵਾਨ ਜੋ ਅਕਾਲੀ ਦਲ ਵਾਰਸ ਪੰਜਾਬ ਦੇ ਵਿੱਚ ਬਹੁਤ ਹੀ ਸਮਰਪਣ ਭਾਵਨਾ ਨਾਲ ਕਾਰਜ ਕਰ ਰਿਹਾ ਔਰ ਦੋ ਤਿੰਨ ਦਿਨ ਤੋਂ ਉਹਦੀ ਕਿਰਦਾਰ ਕੁਸ਼ੀ ਕਰਨ ਲਈ ਜਿਹੜਾ ਉਹ ਚਾਲਾਂ ਚੱਲੀਆਂ ਜਾ ਰਹੀਆਂ। ਔਰ ਅੱਜ ਅਸੀਂ ਦੇਖੋ ਆਹ ਥਾਣਾ ਸ਼ਾਹਪੁਰ ਕੰਡੀ ਜਿਹੜਾ ਅਸੀਂ ਇੱਥੇ ਖੜੇ ਆ ਔਰ ਇਸ ਲੜਕੇ ਦੇ ਉੱਤੇ ਕੋਈ ਝੂਠਾ ਆਰੋਪ ਲਗਾਇਆ ਜਾ ਰਿਹਾ, ਜਿਹਦੇ ਸੰਬੰਧੀ ਸਾਨੂੰ ਇੱਥੋਂ ਦੀ ਐਸਐਚਓ ਮੈਡਮ ਜਿਹੜੀ ਹੈ ਉਹਨੇ ਸਾਨੂੰ ਬੁਲਾਇਆ ਸੀ ਬਾਰਾਂ ਵਜੇ, ਅੱਜ ਸਵਾ ਦੋ ਵੱਜ ਗਏ ਆ ਔਰ ਮੈਡਮ ਕਹਿ ਰਹੀ ਹੈ ਕਿ ਮੈਨੂੰ ਜਦੋਂ ਟਾਈਮ ਲੱਗੂਗਾ ਮੈਂ ਉਦੋਂ ਆਉਂਗੀ। ਜਿਹਨੂੰ ਜਿਹਦੇ ਆਰੋਪ ਲੱਗ ਰਿਹਾ ਉਹ ਸਾਰੇ ਬੰਦੇ ਉਹਦੇ ਸਹਿਯੋਗੀ ਇੱਥੇ ਖੜੇ ਆ, ਲੇਕਿਨ ਇੱਥੇ ਐਸਐਚਓ ਜਿਹੜੀ ਹੈ ਬਾਰਾਂ ਟਾਈਮ ਦੇ ਕੇ ਸਵਾ ਦੋ ਵਜੇ ਤੱਕ ਨਾ ਆ ਕੇ ਇਹ ਜਿਹੜੇ ਲੋਕ ਆ, ਇੱਥੇ ਜਵਾਰ ਵੱਢਣ ਦਾ ਟਾਈਮ ਹੈ, ਇਸ ਇਲਾਕੇ 'ਚ ਜਵਾਰ ਦਾ ਜਿਹੜੀ ਜ਼ਿਆਦਾ ਖੇਤੀ ਹੁੰਦੀ ਆ, ਲੋਕ ਸਾਰੇ ਤਿਉਹਾਰ ਦੇ ਦਿਨ ਹੈ, ਲੇਕਿਨ ਇਹ ਮੈਡਮ ਇਹਨੂੰ ਕਿਸੇ ਬੰਦੇ ਦੀ ਕਦਰ ਨਹੀਂ ਔਰ ਇਹਨੇ ਆਪ ਟਾਈਮ ਦਿੱਤਾ ਬਾਰਾਂ ਵਜੇ ਦਾ ਕਿ ਤੁਸੀਂ ਬਾਰਾਂ ਵਜੇ ਪਹੁੰਚੋ, ਸਵਾ ਦੋ ਵੱਜ ਗਏ ਆ, ਉਹ ਨਹੀਂ ਆਈ। ਹੁਣ ਅਸੀਂ ਜਿਹੜਾ ਇਹ ਐਸਐਸਪੀ ਸਾਹਿਬ ਨੂੰ ਮੈਂ ਫੋਨ ਕੀਤਾ, ਉਹਨਾਂ ਨੇ ਮੇਰੀ ਅੱਧੀ ਗੱਲ ਸੁਣ ਕੇ ਫੋਨ ਕੱਟਿਆ। ਹੋ ਸਕਦਾ ਕਿ ਨੈਟਵਰਕ ਦੀ ਕੋਈ ਪ੍ਰੋਬਲਮ ਆ ਗਈ ਹੋਵੇ, ਉਹਨਾਂ ਦੇ ਕੰਨਾਂ 'ਚ ਮੈਂ ਗੱਲ ਪਾ ਚੁੱਕਾ। ਇਹ ਬਿਲਕੁਲ ਇੱਕ ਸਾਜ਼ਿਸ਼ ਹੋ ਰਹੀ ਹੈ ਅਕਾਲੀ ਦਲ ਵਾਰਸ ਪੰਜਾਬ ਦੇ ਨੌਜਵਾਨਾਂ ਦੇ, ਜਿਹੜਾ ਉਹਨਾਂ ਦੀ ਕਿਰਦਾਰ ਕੁਸ਼ੀ ਕਰਕੇ ਜਿਹੜੇ ਹੋਰ ਨੌਜਵਾਨ ਪਾਰਟੀ 'ਚ ਭਰਤੀ ਹੋਣ ਲਈ ਜਿਹੜੇ ਉਤਸ਼ਾਹਤ ਨੇ ਉਹਨਾਂ ਨੂੰ ਡਿਮੋਰਲਾਈਜ਼ ਕਰਨ ਲਈ ਇਹ ਇੱਕ ਸਾਜ਼ਿਸ਼ ਹੈ। ਸੋ ਹੁਣ ਅਸੀਂ ਇਹ ਜਿਹੜਾ ਬੋਲ ਕੇ ਪ੍ਰਸ਼ਾਸਨ ਨੂੰ ਵੀ ਬੇਨਤੀ ਕਰਕੇ ਚੱਲੇ ਆ ਕਿ ਹੁਣ ਸਵਾ ਦੋ ਵਜੇ ਤੱਕ ਅਸੀਂ ਉਡੀਕਿਆ, ਇਸ ਤੋਂ ਬਾਅਦ ਅਸੀਂ ਉਡੀਕ ਨਹੀਂ ਕਰ ਸਕਦੇ ਔਰ ਤਿਉਹਾਰ ਤੋਂ ਬਾਅਦ ਜਦੋਂ ਵੀ ਸਾਨੂੰ ਪ੍ਰਸ਼ਾਸਨ ਬੁਲਾਏਗਾ ਅਸੀਂ ਆਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।